ਇਹ ਚੋਣ ਪ੍ਰਚਾਰ ਸ਼ੁਰੂ ਵੀ ਆਖਰੀ ਤੇ ਹੋਇਆ, ਖਤਮ ਵੀ ਹੋ ਰਿਹਾ, ਚਾਰ ਪੰਜ ਦਿਨਾਂ 'ਚ ਇਹ ਸਾਰਾ ਕੰਮ ਹੋ ਗਿਆ। ਪਰ ਮੈਨੂੰ ਬਹੁਤ ਖੁਸ਼ੀ ਹੈ ਸਾਰਿਆਂ ਦੇ ਜਜ਼ਬਾਤ ਦੇਖ ਕੇ ਔਰ ਪੂਰਾ ਭਰੋਸਾ ਹੈ ਕਿ ਭਾਦਸੋਂ ਦੀ ਨਗਰ ਨਿਗਮ ਬੀਜੇਪੀ ਦੀ ਬਣੂਗੀ।
ਕਿਸ ਤਰ੍ਹਾਂ ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ
ਦੇਖੋ, ਰਿਸਪਾਂਸ ਬਹੁਤ ਵਧੀਆ ਹੈ, ਪਰ ਜਿੱਥੇ ਜਿੱਥੇ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ, ਜਿੱਥੇ ਇਹਨਾਂ ਨੇ ਕਾਗਜ਼ ਹੀ ਨਹੀਂ ਭਰਨ ਦਿੱਤੇ, ਉੱਥੇ ਤਾਂ ਫਿਰ ਕੋਈ ਆਪਸ਼ਨ ਹੀ ਹੈ ਨਹੀਂ। ਅਸੀਂ ਹਾਈ ਕੋਰਟ 'ਚ ਅੱਜ ਗਏ ਹਾਂ, ਦੂਜੀਆਂ ਪਾਰਟੀਆਂ ਗਈਆਂ, ਲੋੜ ਪਊ ਸੁਪਰੀਮ ਕੋਰਟ ਵੀ ਜਾਵਾਂਗੇ ਕਿ ਜਿਹੜਾ ਲੋਕਤੰਤਰ ਹੱਕ ਹੈ, ਜਿਹੜਾ ਰੋਜ਼ ਇਹ ਆਪ ਪਾਰਟੀ ਦਾ ਕੇਜਰੀਵਾਲ ਸੰਵਿਧਾਨ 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 ਮਰ ਗਿਆ, ਖੱਟੀਆਂ ਪੱਗਾਂ ਲਾ ਕੇ, ਭਗਤ ਸਿੰਘ ਇਨਕਲਾਬ, ਇਹ ਗਿਆ ਕਿੱਥੇ? ਇਹਨਾਂ ਨੇ ਤਾਂ ਉਹੀ ਵਿਸ਼ਵਾਸ ਲੋਕਾਂ ਦਾ ਤੋੜਤਾ ਆਪਣੇ ਆਪ ਨੂੰ ਕਹਿ ਕੇ। ਸੋ ਸੰਵਿਧਾਨ ਦੇ ਉੱਤੇ ਬੜੀ ਚਰਚਾ ਹੋਈ ਹੈ। ਮੋਦੀ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ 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 ਚੀਜ਼ ਦਾ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿੱਥੇ ਜਿੱਥੇ ਸੰਵਿਧਾਨ ਦੀ ਰੱਖਿਆ ਹੋਈ, ਸੰਵਿਧਾਨ ਮੁਤਾਬਕ ਕੰਮ ਹੋਏ ਆ ਅੱਜ ਤੱਕ, ਸਾਰੀ ਹਿਸਟਰੀ ਸੁਣਾਈ ਹੈ। ਇਹ ਐਵੇਂ ਢੋਂਗ ਰਚਾ ਰਹੇ ਨੇ ਕਿ ਸੰਵਿਧਾਨ ਖਤਰੇ 'ਚ ਹੈ, ਬਿਲਕੁਲ ਗਲਤ ਹੈ। ਔਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਵਿਕਸਿਤ ਭਾਰਤ ਦੇ ਲਈ ਪੰਤਾਲੀ ਸੰਤਾਲੀ ਦੇ ਵਿੱਚ, ਦੋ ਹਜ਼ਾਰ ਦੇ ਵਿੱਚ ਜੋ ਟੀਚਾ ਰੱਖਿਆ ਹੋਇਆ ਹੈ, ਉਹ ਕਰਕੇ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਦੇਸ਼ ਬਣਾਵਾਂਗੇ।
ਇਸ ਤਰ੍ਹਾਂ ਦੇ ਸਭ ਤੋਂ ਜ਼ਿਆਦਾ ਲੇਡੀਜ਼ ਨੇ ਇੱਥੇ ਉਮੀਦਵਾਰ ਭਾਜਪਾ ਤੋਂ, ਬੀਜੇਪੀ ਦੇ ਉਮੀਦਵਾਰ ਜ਼ਿਆਦਾ, ਲੇਡੀਜ਼ ਨੂੰ ਕਾਫੀ ਜਿਹੜਾ ਹੈਗਾ ਪਹਿਲ ਕਦਮੀ ਮਿਲੀ।
ਦੇਖੋ, ਪੰਜਾਹ ਪਰਸੈਂਟ ਤਾਂ ਵੈਸੇ ਹੀ ਲੇਡੀਜ਼ ਦਾ ਹੱਕ ਹੈਗਾ, ਬੋਰਡ ਹੀ ਇਹੋ ਜਿਹੇ ਬਣਦੇ ਨੇ। ਔਰ ਮੇਰੇ ਖਿਆਲ 'ਚ ਜਿਸ ਡੈਡੀਕੇਸ਼ਨ ਨਾਲ ਲੇਡੀਜ਼ ਲੜਨਗੀਆਂ, ਔਰ ਮੈਂ ਧੰਨਵਾਦ ਕਰਦੀ ਹਾਂ ਇਹਨਾਂ ਦੇ ਘਰ ਵਾਲਿਆਂ ਨੂੰ, ਇਹਨਾਂ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਇਹਨਾਂ ਨੂੰ ਹਿੰਮਤ ਦਿੱਤੀ ਕਿ ਇਹ ਅੱਗੇ ਜਾ ਸਕਣ ਔਰ ਇਹਨਾਂ ਦਾ ਸਾਥ ਦੇ ਰਹੇ ਹੈ, ਕਿਉਂਕਿ ਇੱਕ ਦੂਜੇ ਦਾ ਫੈਮਿਲੀ ਦੇ ਵਿੱਚ ਆਂਢੀਆਂ ਗੁਆਂਢੀਆਂ ਦਾ ਸਾਥ ਹੋਏ ਤਾਂ ਹੀ ਬੰਦਾ ਅੱਗੇ ਜਾ ਸਕਦਾ।
ਤੁਸੀਂ ਮਹਿਲਾ ਸ਼ਕਤੀ ਦੀ ਗੱਲ ਕਰ ਰਹੇ ਹੋ, ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਅ, ਅਕਾਲ ਤਖਤ ਸਾਹਿਬ ਤੇ ਮਹਿਲਾਵਾਂ ਉਹਨਾਂ ਦੇ ਵਿਰੋਧ 'ਚ ਖੜੀਆਂ ਹੋਈਆਂ, ਕਿਸ ਤਰ੍ਹਾਂ ਵਾਚ ਕਰਦੇ ਹੋ? ਨਿੱਜੀ ਜ਼ਰੂਰ ਕਹਿ ਰਹੇ ਹੋ।
ਦੇਖੋ, ਮੈਂ ਮੈਂ ਉਸ ਦੀ ਸਖਤ ਨਿੰਦਾ ਕਰਦੀ ਹਾਂ। ਕੋਈ ਮਹਿਲਾ ਹੋਏ, ਚਾਹੇ ਉਹ ਵਿਰੋਧੀ ਪਾਰਟੀ ਦੀ ਹੋਏ, ਚਾਹੇ ਉਹ ਕੋਈ ਵੀ ਹੋਏ, ਮਹਿਲਾ ਹੋਏ, ਕੋਈ ਵਿਅਕਤੀ ਹੋਏ, ਜਿਹੜਾ ਜਮਾਂਦਰੂ ਇੱਕ ਹੱਕ ਹੈ ਨਾ, ਉਹ ਇੱਕ ਇੱਜ਼ਤ ਰੱਖਣ ਦਾ ਹੱਕ ਹੈਗਾ। ਉਸ ਹੱਕ ਨੂੰ ਬਿਲਕੁਲ ਹੱਥ ਕਿਸੇ ਨੂੰ ਨਹੀਂ ਪਾਉਣਾ ਚਾਹੀਦਾ ਔਰ ਇਸ ਦੀ ਸਖਤ ਨਿੰਦਾ ਕਰਦੀ ਹਾਂ। ਮੇਰੇ ਖਿਆਲ 'ਚ ਧਾਮੀ ਜੀ ਨੇ ਜਾ ਕੇ ਵਿਮਨ ਕਮਿਸ਼ਨ ਦੇ ਸਾਹਮਣੇ ਆਪਣਾ ਅਫਸੋਸ ਵੀ ਕੀਤਾ, ਸੌਰੀ ਕਿਹਾ ਕਿ ਕਿਹਾ, ਔਰ ਮੇਰੇ ਖਿਆਲ 'ਚ ਇਹਦੇ ਨਾਲ ਅੱਗੇ ਨੂੰ ਲੋਕ ਸੋਚਣਗੇ ਕਿ ਮਹਿਲਾ ਦੇ ਜਿਹੜੀ ਇੱਜ਼ਤ ਹੈ, ਉਹਦੇ ਉੱਤੇ ਹੱਥ ਨਾ ਪਾਉਣ।
ਇੱਕ ਜ਼ਿੰਮੇਵਾਰ ਵਿਅਕਤੀ ਨੂੰ ਇਸ ਤਰ੍ਹਾਂ ਦੀ ਅਹ, ਗੱਲਾਂ ਕਰਨੀ ਕਿੰਨਾ ਕੁ
ਬਿਲਕੁਲ ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਇੱਕ ਜ਼ਿੰਮੇਵਾਰ ਵਿਅਕਤੀ ਕਰਦਾ ਤਾਂ ਉਹਦਾ ਅਸਰ ਸਾਰਿਆਂ ਤੇ ਪੈਂਦਾ।
ਵਨ ਨੇਸ਼ਨ ਵਨ ਵੋਟ ਨੂੰ ਲੈ ਕੇ ਆਮ ਪਾਰਟੀ ਕਿੰਤੂ ਪਰੰਤੂ ਕਰ ਰਹੀ ਹੈ, ਕਿਸ ਤਰ੍ਹਾਂ ਵਾਚ ਕਰ ਰਹੀ ਹੈ?
ਜੋ ਮਰਜ਼ੀ ਕਰਨ, ਕਿੰਤੂ ਪਰੰਤੂ ਹੁਣੇ ਪਾਸ ਹੋ ਗਿਆ ਪਾਰਲੀਮੈਂਟ 'ਚ, ਮੈਨੂੰ ਹੁਣੇ ਪਤਾ ਚੱਲਿਆ।
ਹਾਂ, ਹੁਣੇ
ਤਾਂ ਇਹ ਵੀ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਬਹੁਤ ਵਧਾਈ ਹੋਵੇ।
ਕੀ ਲੱਗਦਾ ਅਰਬਾਂ ਰੁਪਏ ਜਿਹੜਾ ਵੇਸਟ ਜਾਂਦਾ ਸੀ, ਉਹ ਵੀ ਜਿਹੜਾ ਹੈਗਾ?
ਉਹ ਵੀ ਕਿਤੇ ਹੋਰ ਸਹੀ ਕੰਮ ਲੱਗੂਗਾ। ਜਿਸ ਤਰ੍ਹਾਂ ਸਕੀਮਾਂ ਨੇ, ਹਰ ਇੱਕ ਸੂਬੇ ਨੂੰ ਪੈਸਾ ਜਾਂਦਾ, ਤਾਂ ਉਹ ਵੱਧ ਕੇ ਜਾਊਗਾ ਹੁਣ।
ਡੱਲੇਵਾਲ ਸਾਹਿਬ ਭੁੱਖ ਮਰਨ ਵਾਸਤੇ ਵੀ ਕਿਸ ਤਰ੍ਹਾਂ ਦੇਖਦੇ ਹੋ ਵੀ ਕੀ?
ਬਹੁਤ ਦੁੱਖ ਹੁੰਦਾ, ਬਹੁਤ ਦੁੱਖ ਹੁੰਦਾ ਕਿ ਇਹ ਸਥਿਤੀ ਆ ਗਈ। ਔਰ ਮੈਂ ਤਾਂ ਪਹਿਲੇ ਤੋਂ ਹੀ ਕਹਿ ਰਹੀ ਹਾਂ, ਔਰ ਮੈਂਨੇ ਪਹਿਲੇ ਪਿੱਛੇ ਵੀ ਸਟੇਟਮੈਂਟ ਦਿੱਤਾ ਸੀ ਕਿ ਨਿਪਟਾ ਕੇ ਇਹ ਸਾਡੇ ਚਾਹੇ ਵਿਰੋਧੀ ਬੀਜੇਪੀ ਪਾਰਟੀ ਦੇ ਵਿਰੋਧੀ ਹੈ, ਪਰ ਸਾਡੇ ਆਪਣੇ ਵਸਨੀਕ ਨੇ, ਸਾਡੇ ਆਪਣੇ ਪੰਜਾਬ ਦੇ ਨੇ, ਔਰ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਲਈ ਅਸੀਂ ਹਰ ਵਕਤ ਇਹਨਾਂ ਦੇ ਨਾਲ ਸਾਥ ਹੈ।
ਦਾ ਹੁੰਗਾਰਾ?
ਸਾਨੂੰ ਬਹੁਤ ਵਧੀਆ ਫੀਲ ਹੋਇਆ, ਸਾਡੇ ਵਿੱਚ ਇੱਕ ਜਾਨ ਜੀ ਪੈਦਾ ਹੋ ਗਈ ਵੀ ਸਾਡੇ ਨਾਲ ਇੱਕ ਲੇਡੀਜ਼ ਖੜੀ ਹੈ। ਸਾਨੂੰ ਬਹੁਤ ਖੁਸ਼ੀ ਮਿਲੀ ਮਿਲੀ ਹੈ ਇਹਨਾਂ ਦੇ ਆਉਣ ਨਾਲ ਤੇ ਹੌਸਲਾ ਅਫਜ਼ਾਈ।
ਰੁਝਾਨ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ।
ਭਾਦਸੋਂ ਸ਼ਹਿਰ ਦੇ ਵਿੱਚ ਅੱਜ ਜਸ਼ਨ ਦਾ ਮਾਹੌਲ ਹੈ। ਸਾਰੀਆਂ ਵਾਰਡਾਂ ਦੇ ਜਿਹੜੇ ਲੋਕ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਭਾਜਪਾ ਦੇ ਜਿਹੜੇ ਵਰਕਰ ਨੇ, ਉਹ ਉਮੜੇ ਹੋਏ ਨੇ।
ਸਾਡੇ ਸਾਡੇ ਡਾਕਟਰ ਸਾਹਿਬ ਵਿਆਸ ਦੀ ਨਿਰਭੈ ਮਾਨ ਜੀ ਇੱਥੇ ਕਹਿੰਦੇ ਨੇ, ਆਪਣੇ ਇੱਥੇ ਆ ਕੇ ਤਸ਼ਰੀਫ ਲੈ ਆਜੋ ਜੀ, ਆਜੋ, ਦੇਖੋ, ਆਜੋ, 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 ਆਜੋ।
ਲੋਕਾਂ 'ਚ ਬੜਾ ਉਤਸ਼ਾਹ ਹੈ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਲੈ ਕੇ। ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਵੀ ਅਸੀਂ ਭਾਦਸੋਂ ਸ਼ਹਿਰ ਨੂੰ ਜਿੱਤਿਆ ਸੀਗਾ ਤੇ ਸਾਨੂੰ ਪੂਰੀ ਆਸ ਹੈ ਕਿ ਗਿਆਰਾਂ ਦੀਆਂ ਗਿਆਰਾਂ ਸੀਟਾਂ ਉੱਤੇ ਭਾਰਤੀ ਜਨਤਾ ਪਾਰਟੀ ਸ਼ਾਨਦਾਰ ਜਿੱਤ ਪ੍ਰਾਪਤ ਕਰੇਗੀ।
ਸਾਡੇ ਬਹੁਤ ਹੀ ਸਤਿਕਾਰਯੋਗ
ਮੁਕਾਬਲਾ ਕਿਸ ਨਾਲ ਮੰਨਦੇ ਹੋ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਜੀ।
ਵੈਦ ਨਿਰਭੈ ਮਾਨ ਜੀ ਡਾਕਟਰ ਸਾਹਿਬ,
ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਅਕਾਲੀ ਦੇ ਜਿਹੜੇ ਕਾਂਗਰਸੀ ਨੇ, ਉਹਨਾਂ ਦੇ ਜਿਹੜੇ ਲੀਡਰ ਨੇ, ਉਹ ਤਾਂ ਲੀਡਰਲੈਸ ਲੋਕ ਨੇ।
ਸਾਡੇ ਸਾਰੇ
ਨਾ ਇੱਥੇ ਕੋਈ ਕੰਮ ਕਰਦਾ, ਨਾ ਉਹਨਾਂ ਦਾ ਕੋਈ ਪਾਰਟੀ ਦਾ ਵਰਕਰ ਹੈ, ਨਾ ਕੋਈ ਲੀਡਰ ਹੈ।
ਸਾਡੇ ਬਹੁਤ ਹੀ ਸਾਡੇ ਸਤਿਕਾਰਯੋਗ ਵੀਰ ਉਹ ਨਵੀਂ ਪੰਚਾਇਤ ਚ ਵੀ ਜਾ ਰਹੇ ਨੇ।
ਮੁਕਾਬਲਾ ਜਿਹੜਾ ਹੈਗਾ ਉਹ ਸਰਕਾਰ ਦੇ ਨਾਲ ਹੈ, ਸਰਕਾਰ ਨੇ ਕੁਝ ਕੀਤਾ ਹੀ ਨਹੀਂ।
ਮੈਂ ਸਾਰਿਆਂ ਨੂੰ ਜੋ ਸਾਡੇ ਲਾਗੀ ਸਿੰਘ ਭਾਈ ਨੇ, ਉਹਨਾਂ ਨੂੰ ਪੂਰਾ ਆਸ਼ੀਰਵਾਦ ਲੈਣਾ ਚਾਹੁੰਦਾ ਵੀ ਜਿਹੜੀ
ਸੋ ਇਸ ਕਰਕੇ ਕਹੂੰਗਾ ਕਿ ਇੱਕ ਤਰਫਾ ਮੁਕਾਬਲਾ ਹੋ ਜਾਣਾ ਹੈ, ਭਾਰਤੀ ਜਨਤਾ ਪਾਰਟੀ ਦੇ ਸਾਰੇ ਉਮੀਦਵਾਰ ਜਿੱਤਣਗੇ।
ਚੋਣ ਪ੍ਰਚਾਰ ਬਹੁਤ ਵਧੀਆ।
ਹਲਕੇ ਦੇ ਵਾਸਤੇ ਸਾਡੇ ਐਮਸੀ ਸਾਹਿਬ ਮੁੱਖ ਨੇ, ਉਹਨਾਂ ਨੂੰ ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਪਤਾ ਹੈ।
ਸਾਡੇ ਇੱਥੇ ਭਾਦਸੋਂ ਦੇ ਗਿਆਰਾਂ ਵਾਰਡ ਨੇ, ਗਿਆਰਾਂ ਵਾਰਡਾਂ ਚੋਂ ਨੌ ਵਾਰਡਾਂ ਦੇ ਕੈਂਡੀਡੇਟ ਬੀਜੇਪੀ ਦੇ ਖੜੇ ਨੇ।
ਪ੍ਰੋਬਲਮ ਸਭ ਤੋਂ ਵੱਡੀ ਸਮੱਸਿਆ ਜਿਹੜੀ ਇਸ ਵੇਲੇ ਸਾਡੇ ਬਾਜ਼ਾਰ ਨੂੰ ਲੱਗ ਰਹੀ ਹੈ, ਸਾਡੀਆਂ ਦੁਕਾਨਾਂ ਦੇ ਨੰਬਰ ਸਾਹਿਬ ਵੀ ਟੁੱਟੇ ਹੋਏ ਨੇ, ਇਹਦੇ ਲਈ ਸਾਡੇ ਬਜ਼ੁਰਗ ਕੀਮਾ ਸਰਕਾਰ।
ਜਿਹਦੀ ਪੋਜੀਸ਼ਨ ਹੈ ਜੀ ਬਹੁਤ ਵਧੀਆ, ਤੁਸੀਂ ਆਪ ਹੀ ਦੇਖ ਲਿਆ, ਤੁਸੀਂ ਆਏ ਹੋ, ਬਹੁਤ ਸਟਰੋਂਗ ਪੋਜੀਸ਼ਨ ਆ। ਅਸੀਂ ਆਪਣੀ ਸਰਕਾਰ ਇੱਥੇ ਬਣਾਵਾਂਗੇ, ਭਾਦਸੋਂ 'ਚ ਅਸੀਂ ਪ੍ਰਧਾਨ ਆਪਣਾ ਬਣਾਵਾਂਗੇ।